ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅੱਜ ਪੰਜਾਬੀ ਟ੍ਰਿਬਿਊਨ ਤੇ ਇੰਡੀਅਨ ਐਕਸਪ੍ਰੈਸ ਦੇ ਵਿੱਚ ਇੱਕ ਦੇਸ਼ ਦੀ ਸਿੱਖਿਆ ਦੇ ਬਾਰੇ 'ਚ ਸਰਵੇਖਣ ਛਪਿਆ ਹੋਇਆ ਹੈ। ਇਹ ਸਰਵੇਖਣ ਜਿਹੜਾ ਹੈ, ਉਹ ਪ੍ਰਥਮ ਫਾਊਂਡੇਸ਼ਨ ਨੇ ਦੇਸ਼ ਦੇ 26 ਸੂਬਿਆਂ ਦੇ 28 ਜ਼ਿਲ੍ਹਿਆਂ ਦੇ ਵਿੱਚੋਂ 34,745 ਵਿਦਿਆਰਥੀਆਂ ਦੇ ਉੱਤੇ ਕੀਤਾ ਸੀ। ਇਹ ਸਰਵੇਖਣ ਦਾ ਜਿਹੜਾ ਨਾਂ ਹੈ, ਸਾਲਾਨਾ ਸਟੇਟਸ ਆਫ ਐਜੂਕੇਸ਼ਨ ਰਿਪੋਰਟ ਇਹਦਾ ਨਾਂ ਰੱਖਿਆ ਹੋਇਆ ਹੈ, ASER, Annual Status of Education Report। ਇਹ 2023, ਇਹ ਨਵੰਬਰ ਦਸੰਬਰ ਚ ਕੀਤਾ ਗਿਆ ਸੀ ਤੇ ਇਸ ਦੇ ਵਿੱਚ ਇਹ ਖੁਲਾਸਾ ਹੋਇਆ ਹੈ ਕਿ 26.5% ਬੱਚੇ, 14 ਤੋਂ 18 ਸਾਲ ਦੇ ਬੱਚੇ ਜਿਹੜੇ 8ਵੀਂ ਤੋਂ ਲੈ ਕੇ 12ਵੀਂ ਜਮਾਤ ਤੱਕ ਪੜ੍ਹਦੇ ਹੈ, ਉਹਨਾਂ ਦੇ ਵਿੱਚੋਂ ਜਿਹੜੇ 26.5% ਬੱਚੇ ਹੈ, ਉਹ ਦੂਜੀ ਜਮਾਤ ਦੀ ਆਪਣੀ ਮਾਤ ਭਾਸ਼ਾ ਦੀ ਕਿਤਾਬ ਵੀ ਨਹੀਂ ਪੜ੍ਹ ਸਕਦੇ, ਕਿਉਂਕਿ ਦੇਸ਼ ਪੱਧਰ ਦਾ ਹੈਗਾ, ਯਾਨੀ 26.5% ਬੱਚੇ। ਤੇ 42.5, ਯਾਨੀ 42.7% ਬੱਚੇ ਅੰਗਰੇਜ਼ੀ ਦੇ ਵਾਕ ਨਹੀਂ ਪੜ੍ਹ ਸਕਦੇ ਤੇ ਕੁਝ ਜਿਹੜੇ ਪੜ੍ਹ ਲੈਂਦੇ ਆ, ਉਹ ਉਹਦਾ ਮਤਲਬ ਨਹੀਂ ਸਮਝਦੇ ਵੀ ਇਹਦਾ ਮਤਲਬ ਕੀ ਹੈ। ਸੋ ਇਸ ਤਰ੍ਹਾਂ ਦਾ ਹਾਲ ਹੈ। ਇਸੇ ਤਰ੍ਹਾਂ ਹਿਸਾਬ ਬਾਰੇ ਇਹ ਹੈ ਵੀ ਤਿੰਨ ਅੰਕਾਂ ਦੀ ਕੋਈ ਰਕਮ ਜਿਹੜੀ ਹੈ, 100 ਤੋਂ ਲੈ ਕੇ 999 ਤੱਕ, ਉਸ ਰਕਮ ਨੂੰ ਦੋ ਇੱਕ ਅੰਕ ਦੇ ਨਾਲ, ਯਾਨੀ 2 ਤੋਂ ਲੈ ਕੇ 9 ਤੱਕ ਨਾਲ ਭਾਗ ਦੇਣਾ ਹੈ, ਉਹ ਵੀ ਜਿਹੜੇ ਹੈ 43% ਬੱਚੇ ਹੈ ਜਿਹੜਿਆਂ ਨੂੰ ਇਹ ਕੰਮ ਵੀ ਨਹੀਂ ਆਉਂਦਾ ਇੰਨਾ ਵੀ। 8ਵੀਂ ਤੋਂ 12ਵੀਂ ਦੇ ਬੱਚੇ ਜਿਹੜੇ ਹੈ, ਉਹ ਇਹ ਕੰਮ ਵੀ ਨਹੀਂ ਜਾਣਦੇ। ਤੇ ਇਸ ਤਰ੍ਹਾਂ ਨਾਲ 28 ਜ਼ਿਲ੍ਹਿਆਂ ਚੋਂ ਜਿਹੜਾ ਪੰਜਾਬ ਦਾ ਜ਼ਿਲ੍ਹਾ ਹੈ, ਉਹ ਮੋਹਾਲੀ ਚੁਣਿਆ ਗਿਆ। ਮੋਹਾਲੀ ਜ਼ਿਲ੍ਹੇ ਦੇ ਵਿੱਚ ਇਹ ਗੱਲਾਂ ਪੜ੍ਹਨ ਤੇ ਮੈਥ ਦੇ ਵਿੱਚ ਸਾਡੇ ਦੇਸ਼ ਦੀ ਜਿਹੜੀ ਇਹ ਐਵਰੇਜ ਹੈ, ਇਹਦੇ ਨਾਲੋਂ ਤਾਂ ਚੰਗਾ ਹਾਲ ਹੈ। ਪਰ ਇੱਥੇ ਇੱਕ ਗੱਲ ਇਹ ਪਤਾ ਲੱਗੀ ਕਿ ਸਮਾਰਟਫੋਨ ਵਰਤਣ ਦੇ ਵਿੱਚ ਮੋਹਾਲੀ ਦੇ ਜਿਹੜੇ ਬੱਚੇ ਹੈ, ਮੁੰਡੇ ਤੇ ਕੁੜੀਆਂ, ਉਹ ਬਹੁਤ ਤੇਜ਼ ਹੈ। 98% ਬੱਚੇ ਸਮਾਰਟਫੋਨ ਦੀ ਵਰਤੋਂ ਕਰਨਾ ਜਾਣਦੇ ਹੈ। ਤਕਰੀਬਨ 84.5% ਬੱਚੇ ਕੋਈ ਨਾ ਕੋਈ ਡਿਜੀਟਲ ਟਾਸਕ ਕਰਨਾ ਜਾਣਦੇ ਆ ਸਮਾਰਟਫੋਨ ਦੇ ਉੱਤੇ। 88% ਬੱਚਿਆਂ ਨੂੰ ਸਮਾਰਟਫੋਨ ਦੇ ਉੱਤੇ ਅਲਾਰਮ ਲਾਉਣਾ ਆਉਂਦਾ ਹੈ। 73% 9% ਬੱਚਿਆਂ ਨੂੰ ਇੰਟਰਨੈਟ ਚਲਾਉਣਾ ਆਉਂਦਾ ਹੈ ਫੋਨ ਦੇ ਉੱਤੇ। ਤੇ ਮੁੰਡੇ ਤੇ ਕੁੜੀਆਂ ਦੇ ਵਿੱਚ, ਮੁੰਡਿਆਂ ਦੇ ਮੁਕਾਬਲੇ ਕੁੜੀਆਂ ਪੜ੍ਹਨ 'ਚ ਤੇ ਹਿਸਾਬ ਦੇ ਵਿੱਚ ਤਾਂ ਥੋੜ੍ਹਾ ਤੇਜ਼ ਹੈ, ਪਰ ਇਸ ਸਮਾਰਟਫੋਨ ਚਲਾਉਣ ਦੇ ਵਿੱਚ ਥੋੜ੍ਹਾ ਜਿਹਾ ਪਿੱਛੇ ਨੇ।
ਇੱਕ ਮੈਂ ਆਪਣਾ ਤਜਰਬਾ ਤੁਹਾਡੇ ਨਾਲ ਸਾਂਝਾ ਕਰਨਾ ਚਾਹੂੰਗਾ। ਜੁਲਾਈ 2022 'ਚ ਅਸੀਂ ਮੋਗੇ ਜ਼ਿਲ੍ਹੇ ਦੇ ਪਿੰਡ ਜਿਹੜਾ ਹੈ ਤਖਾਨ ਵੱਧ, ਉੱਥੇ ਗਏ ਸੀ। ਡਾਕਟਰ ਜਸਵਿੰਦਰ ਸਿੰਘ ਜੀ, ਜਿਹੜੇ ਲੋਕਾਂ ਨੂੰ ਬਹੁਤ ਸੌਖੀ ਭਾਸ਼ਾ 'ਚ ਮੈਥ, ਫਿਜ਼ਿਕਸ ਵਗੈਰਾ ਦੱਸਦੇ ਹੈ, ਤੁਸੀਂ ਆਮ ਹੀ ਦੇਖਿਆ ਹੋਊਗਾ, ਕਾਰ ਦੇ ਉੱਤੇ ਉਹਨਾਂ ਦੀ ਵੱਡੀ ਸਾਰੀ ਲੈਬ ਲੱਦੀ ਹੁੰਦੀ ਹੈ, ਉਹ ਵੀ ਉੱਥੇ ਸੀਗੇ। ਅਸੀਂ ਸਾਰਿਆਂ ਨੇ ਪ੍ਰਾਇਮਰੀ ਦੇ ਬੱਚੇ ਉੱਥੇ ਬਿਠਾਏ ਤੇ ਉਹਨਾਂ ਨੂੰ ਗਾਹੇ ਬਗਾਹੇ ਜਿਹੜੇ ਸਵਾਲ ਪੁੱਛੇ ਗਏ, ਸਾਡੀ ਆਪਣੀ ਸਾਰਿਆਂ ਦੀ ਬਹੁਤ ਹੈਰਾਨੀ ਹੋਈ ਹੈ ਸਾਨੂੰ ਦੇਖ ਕੇ ਕਿ ਉੱਥੋਂ ਦੇ ਪ੍ਰਾਇਮਰੀ ਦੇ ਬੱਚਿਆਂ ਦਾ ਪੱਧਰ ਆਮ ਬੱਚਿਆਂ ਨਾਲੋਂ ਕਿਤੇ ਤਾਹਾਂ ਸੀ। ਸਾਨੂੰ ਇਹ ਗੱਲ ਚੰਗੀ ਲੱਗੀ ਤੇ ਅਸੀਂ ਉਹਨਾਂ ਦੇ ਅਧਿਆਪਕਾਂ ਨੂੰ ਉੱਥੇ ਇਸ ਗੱਲ ਦੀ ਸ਼ਾਬਾਸ਼ ਵੀ ਦਿੱਤੀ ਹੋਈ ਸੀ। ਇਸ ਸਾਲ ਵੀ ਮੈਂ ਕੋਈ ਅਗਸਤ ਸਤੰਬਰ ਦੇ ਵਿੱਚ ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਹੈ ਦੀਵਾਨ ਖੇੜਾ, ਜਿਹੜਾ ਕਿ ਅਬੋਹਰ ਤੇ ਗੰਗਾ ਨਗਰ ਦੇ ਵਿਚਕਾਰ ਪੈਂਦਾ ਹੈ, ਉੱਥੇ ਅਸੀਂ ਗਏ ਤਾਂ ਪ੍ਰੇਅਰ ਹੋ ਰਹੀ ਸੀ ਤੇ ਪ੍ਰੇਅਰ ਤੋਂ ਬਾਅਦ ਜੋ ਅਧਿਆਪਕ ਬੱਚਿਆਂ ਨੂੰ ਦੱਸ ਰਹੇ ਸੀ, ਉਹ ਵੀ ਸਾਡੇ ਲਈ ਇੱਕ ਚੰਗੀ ਗੱਲ ਸੀਗੀ ਤੇ ਚੰਗਾ ਪੱਖ ਵੀ ਅਸੀਂ ਚਾਹੁੰਦੇ ਸੀ ਵੀ ਇਹ ਲੋਕਾਂ ਦੇ ਸਾਹਮਣੇ ਜਾਵੇ। ਤੇ ਕਮਰੇ ਜਿਹੜੇ ਬਹੁਤ ਵਧੀਆ ਸਜਾਏ ਹੋਏ ਸੀ, ਕੋਈ ਸਰਕਾਰੀ ਗ੍ਰਾਂਟਾਂ ਨਹੀਂ, ਲੋਕਾਂ ਦੀ ਸਹਾਇਤਾ ਨਾਲ ਉਹ ਸਾਰਾ ਕੁਝ ਹੋਇਆ ਹੋਇਆ ਸੀ। ਤੇ ਸਾਨੂੰ ਹੈਰਾਨੀ ਹੋਈ ਕਿ ਉੱਥੇ ਲੋਕਾਂ ਦੀ ਸਹਾਇਤਾ ਨਾਲ ਹੀ ਬਹੁਤ ਸਾਰੇ ਕਮਰਿਆਂ 'ਚ ਏਸੀ ਲਾਏ ਹੋਏ ਸੀਗੇ ਲੋਕਾਂ ਦੀ ਮਦਦ ਨਾਲ, ਬਿਨਾਂ ਕਿਸੇ ਸਰਕਾਰੀ ਗ੍ਰਾਂਟ ਦੇ। ਸੋ ਉਹਨਾਂ ਸਕੂਲਾਂ ਨੂੰ ਵੀ ਜੇ ਕੋਈ ਹੋਰ ਦੁਬਾਰਾ ਵਿਜ਼ਿਟ ਕਰੇ ਤੇ ਉਹਦੀ ਡਿਟੇਲ ਦੇ ਵਿੱਚ ਰਿਪੋਰਟ ਬਣਾਵੇ ਤਾਂ ਸਾਨੂੰ ਚੰਗੀ ਲੱਗੂਗੀ ਕਿ ਉਹ ਇੱਕ ਚੰਗਾ ਪੱਖ ਪੰਜਾਬ ਦੀ ਜਿਹੜੀ ਪ੍ਰਾਇਮਰੀ ਐਜੂਕੇਸ਼ਨ ਹੈ ਉਹਦਾ ਲੋਕਾਂ 'ਚ ਜਾਵੇਗਾ। ਦੂਸਰੀ ਖਬਰ ਜਿਹੜੀ ਹੈ, ਭਾਰਤ ਤੇ ਕੈਨੇਡਾ 'ਚ ਹਰਦੀਪ ਸਿੰਘ ਨਿੱਜਰ ਦੇ ਮਸਲੇ ਤੇ ਜਿਹੜੀ ਖਟਾਸ ਪੈਦਾ ਹੋਈ ਸੀਗੀ, ਉਹਨੂੰ ਦੇਖਦਿਆਂ ਹੋਇਆਂ ਜਿਹੜੇ ਵੀਜ਼ੇ ਹੈ ਭਾਰਤੀ ਵਿਦਿਆਰਥੀਆਂ ਨੂੰ, ਉਹ ਬਹੁਤ ਘੱਟ ਲੱਗ ਰਹੇ ਹੈ। ਤੇ ਮਾਰਕ ਮਿਲਰ ਜਿਹੜੇ ਉੱਥੋਂ ਦੇ ਆਵਾਸ ਮੰਤਰੀ ਨੇ, ਉਹਨਾਂ ਨੇ ਕੱਲ੍ਹ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਵੀ 2023 ਦੀ ਜਿਹੜੀ ਚੌਥੀ ਛਮਾਹੀ ਹੈ, ਉਹਦੇ ਵਿੱਚ ਸਿਰਫ 14,910 ਵਿਦਿਆਰਥੀਆਂ ਨੂੰ ਹੀ ਸਟੱਡੀ ਵੀਜ਼ੇ ਮਿਲ ਸਕੇ ਹੈ, ਜਦ ਕਿ ਉਦੋਂ ਪਹਿਲੀ ਤਿਮਾਹੀ ਦੇ ਵਿੱਚ 1,08,940 ਵਿਦਿਆਰਥੀਆਂ ਨੂੰ ਸਟੱਡੀ ਵੀਜ਼ੇ ਮਿਲੇ ਸੀ। ਜਾਣੀ ਸਟੱਡੀ ਵੀਜ਼ਿਆਂ ਦੇ ਵਿੱਚ ਕੈਨੇਡਾ ਦੇ ਵਿੱਚ 86% ਕਮੀ ਆ ਗਈ। ਹੁਣ ਇਹਨਾਂ ਨੂੰ ਚੰਗਾ ਜਾਂ ਮਾੜਾ ਤਾਂ ਵੱਖਰੇ ਪਹਿਲੂ ਨੇ, ਪਰ ਭਾਰਤ ਸਰਕਾਰ ਨੇ ਜੋ ਕੁਝ ਵੀ ਉਦੋਂ ਹੋਇਆ, ਇਹ ਸਾਰਾ ਕੁਝ ਇਸ ਤਰ੍ਹਾਂ ਨਾਲ ਹੋਇਆ ਵੀ ਜਿਹਦਾ ਲੰਬੇ ਸਮੇਂ ਲਈ ਇਹਨਾਂ ਵਿਦਿਆਰਥੀਆਂ ਦੇ ਉੱਤੇ ਅਸਰ ਪੈ ਰਿਹਾ, ਅਜੇ ਪਤਾ ਨਹੀਂ ਕਿੰਨੀ ਦੇਰ ਹੋਰ ਪੈਂਦਾ। ਲਾਸਟ ਗੱਲ, ਗੌਤਮ ਅਡਾਨੀ ਨੇ ਦੇਸ਼ ਦੇ ਏਅਰਪੋਰਟ, ਬੰਦਰਗਾਹ ਤੇ ਹੋਰ ਸਾਧਨਾਂ ਤੇ ਤਾਂ ਕਬਜ਼ੇ ਕੀਤੇ ਹੀ ਕੀਤੇ ਹੈ, ਮੀਡੀਆ ਸੰਸਥਾਨਾਂ ਤੇ ਵੀ ਉਹਨੇ ਕਬਜ਼ੇ ਕਰਨ ਦੀ ਆਪਣੀ ਮੁਹਿੰਮ ਨੂੰ ਜਾਰੀ ਰੱਖਿਆ ਹੋਇਆ ਹੈ। ਆਪਾਂ ਦੇਖਿਆ ਕਿ ਉਹਨਾਂ ਨੇ NDTV ਨੂੰ ਕਿਸ ਤਰੀਕੇ ਨਾਲ ਖਰੀਦਿਆ ਸੀ ਤੇ ਜਿਹੜਾ ਲੋਕਾਂ ਦੀ ਆਵਾਜ਼ ਬਣਦਾ ਹੁੰਦਾ ਸੀ NDTV, ਉਹ ਹੌਲੀ ਹੌਲੀ ਫੇਰ ਉਸੇ ਗੋਦੀ ਮੀਡੀਆ ਦੇ ਚੈਨਲਾਂ ਦੇ ਵਿੱਚ ਸ਼ਾਮਲ ਹੋ ਗਿਆ।
ਪਿੱਛੇ ਜਿਹੇ ਇੱਕ ਜਿਹੜੀ ਨਿਊਜ਼ ਏਜੰਸੀ ਹੈ IANS, Indo Asian News Service, Indo Asian News Service IANS, ਉਸ ਦੇ ਉਹਨੇ 50% ਸ਼ੇਅਰ ਖਰੀਦੇ ਸੀ। ਹੁਣ ਅੱਜ ਦੀ ਇੰਡੀਅਨ ਐਕਸਪ੍ਰੈਸ ਦੀ ਖਬਰ ਇਹ ਦੱਸਦੀ ਹੈ ਕਿ ਉਹਨੇ ਉਹਦੇ 76% ਉਹ ਸ਼ੇਅਰ ਖਰੀਦ ਲਏ ਹੈ ਜਿਹਨਾਂ ਨਾਲ ਉਹਦੇ ਕੋਲ VOTING ਹੱਕ ਨੇਗੇ, VOTING right ਨੇ, ਤੇ 99.26% ਉਹ ਸ਼ੇਅਰ ਖਰੀਦ ਲਏ ਜਿਹਦੇ 'ਚ VOTING right ਨਹੀਂ ਹੈਗੇ। ਕਹਿਣ ਦਾ ਭਾਵ ਕਿ ਹੁਣ ਜਿੱਥੋਂ ਨਿਊਜ਼ ਆਉਂਦੀਆਂ ਨੇ, ਕਿਹੜੀਆਂ ਨਿਊਜ਼ ਲੈਣੀਆਂ ਨੇ, ਕਿਹੜੀਆਂ ਨਹੀਂ ਲੈਣੀਆਂ, ਕਿਹੜੀਆਂ ਪ੍ਰਸਾਰਿਤ ਕਰਨੀਆਂ ਨੇ, ਕਿਹੜੀਆਂ ਨਹੀਂ ਕਰਨੀਆਂ, ਉਹਦੇ ਉੱਤੇ ਵੀ ਉਹਦਾ ਕਬਜ਼ਾ ਹੋ ਗਿਆ। ਸੋ ਦੇਸ਼ ਦੇ ਅੰਦਰ ਜਿਹੜਾ ਚੌਥਾ ਸਤੰਭ ਹੈ ਸਾਡਾ ਮੀਡੀਆ, ਉਹ ਪਹਿਲਾਂ ਹੀ ਬਹੁਤ ਕਮਜ਼ੋਰ ਹੈ ਤੇ ਉਹਦੇ ਜਿਹੜੇ ਖੋਖਲੇ ਥੰਮ੍ਹ ਦੇ ਵਿੱਚ ਜਿਹੜੇ ਮਾੜਾ ਮੋਟੀ ਕਿਤੇ ਜਾਨ ਬਚੀ ਹੋਈ ਸੀ, ਉਹ ਜਾਨ ਵੀ ਕੱਢੀ ਜਾ ਰਹੀ ਹੈ। ਇਸ ਲਈ ਜਿਹੜਾ ਪੈਰਲਲ ਮੀਡੀਆ ਅੱਜ ਕੱਲ੍ਹ ਸੋਸ਼ਲ ਮੀਡੀਆ ਚੱਲਦਾ ਹੈ, ਉਹਦੀ ਰੈਲੇਵੈਂਸ ਲੋਕਾਂ ਦੇ ਵਾਸਤੇ, ਦੇਸ਼ ਦੀ ਜਮਹੂਰੀਅਤ ਵਾਸਤੇ ਤੇ ਲੋਕਾਂ ਦੇ ਘੋਲਾਂ ਵਾਸਤੇ ਉਹ ਇੱਕ ਉਮੀਦ ਬਚਦੀ ਹੈ। ਆਹ ਤਾਂ ਸਾਰਾ ਕੁਝ ਚਲਿਆ ਗਿਆ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।